ਟੈਕਸੀ ਉਹ ਲੈਣੀ ਪੈਣੀ ਆ ਇੱਥੋਂ। ਬੱਸ ਜੇ ਟ੍ਰੇਨ ਦੇ ਵਿੱਚ ਜਾਣਾ ਵਾ ਤਾਂ ਇੱਕ ਘੰਟਾ ਲੱਗ ਜਾਣਾ, ਟੈਕਸੀ ਦੇ ਵਿੱਚ ਸਿਰਫ ਮੈਨੂੰ ਦਸ ਮਿੰਟ 'ਚ ਪਹੁੰਚ ਜਾਣਾ ਹੋਟਲ। ਇੱਥੇ ਇਹਨਾਂ ਨੂੰ ਇੰਗਲਿਸ਼ ਵੀ ਨਹੀਂ ਆਉਂਦੀ ਹੈਗੀ ਤੇ ਇਟਾਲੀਅਨ ਬੋਲੀ ਜਾਂਦੇ ਆ, ਸਮਝ ਨਹੀਂ ਲੱਗਦੀ ਕੀ ਕਹਿ ਰਹੇ ਆ। ਮੈਨੂੰ ਦੋ ਚਾਰ ਬਸ ਇਹਨਾਂ ਦੇ ਆਉਂਦੇ ਆ, ਨਮਸਤੇ ਨਮਸਤੇ ਇਹਨਾਂ ਨੂੰ ਕਹਿਣਾ। ਹੁਣ ਆਪਾਂ ਟੈਕਸੀ ਲੈ ਲਈ ਇੱਥੋਂ, ਦਸ ਕੁ ਮਿੰਟਾਂ 'ਚ ਪਹੁੰਚ ਜਾਣਾ ਵਾ। ਲਓ ਜੀ, ਪਹੁੰਚ ਗਏ ਆਪਾਂ ਹੋਟਲ। ਆ ਟੈਕਸੀ ਸੀਗੀ, ਛੱਡ ਕੇ ਗਈ ਹੁਣੇ ਆਪਾਂ ਨੂੰ। ਹੁਣ ਆਪਾਂ ਅੰਦਰ ਜਾਂਦੇ ਹਾਂ, ਦੇਖਦੇ ਹਾਂ, ਚੈੱਕ ਇਨ ਕਰ ਲਈਏ। ਹੋਟਲ ਆ ਇਹ ਵਾਲਾ ਆਪਣਾ ਹੋਟਲ ਆ। ਆ ਮਿਲ ਗਿਆ ਆਪਾਂ ਨੂੰ ਰੂਮ ਤਿੰਨ ਸੌ ਤੇਤੀ, ਥਰਡ ਫਲੋਰ ਤੇ ਜਾਵਾਂਗੇ ਹੁਣ। ਇੱਧਰਲੀ ਸਾਈਡ ਆਪਣਾ ਰੂਮ। ਹਾਂਜੀ, ਆਪਾਂ ਪਹੁੰਚ ਗਏ ਆਪਣੇ ਰੂਮ 'ਚ। ਇਹ ਹੈਗਾ ਆਪਣਾ ਰੂਮ, ਬੈੱਡ ਆ, ਇਹ ਹੈਗਾ ਵਾਸ਼ਰੂਮ। ਦੇਖ ਲਓ ਚੰਗੀ ਤਰ੍ਹਾਂ ਵਿਊ, ਬਹੁਤ ਵਧੀਆ ਵੈਸੇ ਤਾਂ ਰੂਮ ਤਾਂ। ਕਾਫੀ ਵਗੈਰਾ ਵੀ ਪਈ ਆਪਣੀ। ਇਹ ਮਿਰਰ ਆ, ਆਹ ਰਹੀ ਕਾਫੀ, ਕੋਲਡ ਡਰਿੰਕ ਵਗੈਰਾ ਵੀ ਪਈਆਂ ਦੇਖੋ ਫਰਿੱਜ 'ਚ। ਆਹ ਕਾਫੀ ਵਗੈਰਾ ਪੀ ਸਕਦੇ ਆ ਬਣਾ ਕੇ, ਚਾਹ ਵੀ ਪਈ ਆ। ਤੇ ਇੱਧਰ ਆ ਥੱਲੇ ਫਰਿੱਜ 'ਚ ਕੋਲਡ ਡਰਿੰਕਸ, ਫੈਂਟਾ ਵਗੈਰਾ ਵੀ ਪਿਆ। ਦੇਖੋ, ਇਹ ਆਪਾਂ ਨੇ ਪੂਰੇ ਖਤਮ ਕਰ ਦੇਣੇ ਆ, ਪੀ ਲੈਣੇ ਆ, ਪੀਣ ਲਈ ਰੱਖਿਆ। ਓਵਨ ਵੀ ਹੈਗਾ ਮੇਰੇ ਖਿਆਲ ਨਾਲ। ਨਹੀਂ, ਓਵਨ ਨਹੀਂ ਹੈਗਾ ਇਹ। Personal close door, press lock open using your code. ਹਾਂ, ਇੱਥੇ ਆਪਾਂ ਕੋਈ ਪਾਸਵਰਡ ਵਗੈਰਾ, ਪੈਸੇ ਪੂਸੇ ਰੱਖ ਸਕਦੇ ਹਾਂ। ਉਹ ਨੀਚੇ ਡਰੋਲ ਆ ਤੇ ਬਾਕੀ ਆ ਹੈਗਾ ਅੰਦਰ ਆ ਟੀਵੀ ਲੱਗਾ ਹੋਇਆ। ਇੱਥੇ ਕੱਪ ਪਏ ਆ, ਇੱਥੇ ਕੌਫੀ ਬਣਾ ਸਕਦੇ ਆ। ਫੋਨ, ਸੋਫਾ, ਇਹ ਹੈਗਾ ਬੈੱਡ। ਇੱਥੋਂ ਦੇਖੋ ਵਿਊ।
ਇਹ ਆਪਣਾ ਵਾਸ਼ਰੂਮ ਆ, ਵਧੀਆ ਘੈਂਟ ਆ, ਕਲੀਨ ਆ ਇਹਨੂੰ ਪ੍ਰੋਪਰ। ਆਹ ਕੀ, ਮੈਂ ਆਹ ਵੀ ਟੋਇਲੇਟ ਹੀ ਲੱਗਦੀ ਹੈ, ਬਾਹਲਾ ਨੀਵਾਂ ਲਾਇਆ ਹੋਇਆ। ਕਈ ਤਾਂ ਭੁਲੇਖੇ ਨਾਲ ਮੇਰੇ ਖਿਆਲ ਇੱਚੇ ਪੈ ਜਾਂਦੇ ਹੋਣੇ ਆ, ਉਹਦੇ ਤਾਂ ਪਿੱਛੇ ਧੋਣ ਨੂੰ ਹੁੰਦਾ ਜੁਗਾੜ ਵਧੀਆ। ਟਾਵਲ ਵੀ ਪਏ ਆ ਨੀਚੇ, ਸ਼ੁਕਰ ਹੇਅਰ ਡਰਾਇਰ ਹੈਗੀ ਆ, ਪਰ ਸਪਰੇਅ ਨਹੀਂ ਹੈਗੀ ਇੱਥੇ। ਸ਼ੇਵਿੰਗ ਕਿੱਟ ਵੀ ਹੈਗਾ, ਚਲੋ ਬਰਸ਼ ਵਗੈਰਾ ਵੀ ਹੈਗਾ ਵੈਸੇ, ਨੋ ਪ੍ਰੋਬਲਮ। ਆ ਹੈਗਾ ਬਾਹਰ ਦਾ ਵੀ, ਬਾਹਰ ਦਾ ਤਾਂ ਸ਼ਾਂਤੀ ਆ। ਏਅਰਪੋਰਟ ਦੇ ਉੱਤੇ ਕੋਲ ਹੀ ਲੈ ਲਿਆ ਸੀਗਾ ਮੈਂ ਹੋਟਲ। ਹਾਂਜੀ, ਕਿੱਦਾਂ ਸਾਰੇ? ਗੁੱਡ ਮਾਰਨਿੰਗ। ਤੇ ਆਪਾਂ ਉੱਠ ਖੜ੍ਹੇ ਹਾਂ, ਸਵੇਰ ਹੋ ਗਈ ਆ, ਵੈਦਰ ਬਹੁਤ ਨਾਈਸ ਆ। ਹੁਣ ਆਪਾਂ ਜਾ ਰਹੇ ਹਾਂ milan city ਦੇ ਵਿੱਚ ਇੱਕ ਕਾਫੀ ਫੇਮਸ ਜਗ੍ਹਾ ਆ, ਉੱਥੇ ਘੁੰਮਾਂਗੇ। ਚਲੋ ਮਿਲਦੇ ਆ। ਪਹਿਲਾਂ ਉੱਥੋਂ ਮੈਟਰੋ ਲੈਣੀ ਪੈਣੀ ਆ, ਬਾਕੀ ਚੈੱਕ ਕਰਕੇ ਫਿਰ ਆਉਂਦੇ ਹਾਂ ਆਪਾਂ ਦੁਬਾਰਾ। ਮਿਲਦੇ ਆ ਤੁਹਾਨੂੰ, ਬਾਏ ਬਾਏ, ਟੇਕ ਕੇਅਰ। ਇਹ ਹੈਗਾ ਬਾਹਰ ਦਾ ਵਿਊ, ਪਰ ਉਹ ਏਅਰਪੋਰਟ ਦੇ ਕੋਲ ਹੀ ਲੈ ਲਿਆ ਸੀਗਾ ਮੈਂ ਹੋਟਲ। ਤੇ ਇੱਥੋਂ ਚਲੋ ਮੈਂ ਕਿਹਾ ਨਾਲੇ ਸਵੇਰ ਨੂੰ ਕੱਲ੍ਹ ਮੇਰੀ ਜਲਦੀ ਆ ਫਲਾਈਟ, ਇਸ ਕਰਕੇ ਫਿਰ ਆਪਾਂ ਜਲਦੀ ਪਹੁੰਚ ਜਾਂਗੇ ਏਅਰਪੋਰਟ 'ਤੇ। ਪੂਰਾ ਖਲਾਰਾ ਪਾ ਦਿੱਤਾ ਆਪਾਂ ਨੇ, ਆ ਕੇ ਉਹਨਾਂ ਨੇ ਕਰ ਲੈਣਾ ਇਹਨਾਂ ਨੂੰ ਕਲੀਅਰ। ਕੌਫੀ ਬਣਾ ਲੈਂਦੇ ਆ, ਇੱਕ ਇਹਦੇ 'ਚ ਬਣਾ ਕੇ ਦੇਖਦੇ ਆ, ਇੱਕ ਇੱਧਰ ਆਹ ਆਹ ਵੀ ਬਣਾ ਕੇ ਦੇਖਦੇ ਆ। ਇਹਦੇ ਵਿੱਚ ਪਾਉਣੀ ਪੈਂਦੀ ਆ। ਆਹ ਵਾਲੀਆਂ ਪਈਆਂ, ਅਲੱਗ ਅਲੱਗ ਬ੍ਰਾਂਡ ਆ, ਪਾ ਕੇ। ਲਓ ਜੀ, ਆਪਣੀ ਆ ਵੀ ਬਣ ਗਈ ਕੌਫੀ। ਉਹ ਵੀ ਬਣਾਈ ਸੀਗੀ, ਆਹ ਵਾਲੀ ਇੰਨੀ ਵਧੀਆ ਨਹੀਂ, ਆਹ ਵਾਲੀ ਜ਼ਿਆਦਾ ਵਧੀਆ। ਹਾਂਜੀ, ਆਪਾਂ ਹੁਣ ਜਾ ਰਹੇ ਹਾਂ ਘੁੰਮਣ ਲਈ। ਇਹ ਆਪਣਾ ਹੋਟਲ ਆ ਜਿੱਥੇ ਆਪਾਂ ਰੁਕੇ ਹਾਂ। ਇੱਧਰ ਹੈਗਾ ਵਾ ਰੈਸਟੋਰੈਂਟ। ਚਲੋ ਹੁਣ ਆਪਾਂ ਚੱਲਦੇ ਹਾਂ, ਦੇਖੀਏ ਕਿੱਥੋਂ ਬੱਸ ਲੈਣੀ ਹੈ ਜਾਂ ਮੈਟਰੋ ਲੈਣੀ ਹੈ, ਲੋਕਲ ਟਰਾਂਸਪੋਰਟ।
ਖੁੱਲ੍ਹਦੇ ਡੋਰ ਆਪਣੇ ਆਪ। ਥੋੜਾ ਸ਼ਾਂਤੀ ਜਿਹੀ ਏਰੀਆ ਦੇ ਵਿੱਚ ਲਿਆ ਮੈਂ ਹੋਟਲ, because airport ਇੱਥੇ ਹੈਗਾ ਚਾਰ ਕਿਲੋਮੀਟਰ ਦੂਰ ਆ ਬਸ। ਮਾਰਿਆ ਪਿੱਛੇ ਆਪਣਾ ਹੋਟਲ। ਬਾਹਰ ਰਾਤ ਨੂੰ ਤਾਂ ਇੰਨਾ ਵਧੀਆ ਲੱਗਦਾ, ਉੱਦਾਂ ਲੱਗਦਾ ਹੁਣ ਕਬਾੜ ਹੀ ਆ। ਬਾਕੀ ਸਹੀ ਆ, ਅੰਦਰ ਬਾਹਰ ਬਹੁਤ ਵਧੀਆ। ਇਟਲੀ ਇਟਲੀ ਫਿਰ ਰਹੇ ਆ ਆਪਾਂ, ਇਟਲੀ ਦੀਆਂ ਹੁਣ ਗਲੀਆਂ ਗਾਵਾਂਗੇ। ਦੋਸਤ ਨੇ ਆਉਣਾ ਸੀਗਾ ਨਾਲ, ਮੌਕੇ ਤੇ ਆ ਕੇ ਉਹਨੇ ਮਨਾ ਕਰਤਾ। ਹੁਣ ਆਪਾਂ ਇਕੱਲੇ ਘੁੰਮਾਂਗੇ। ਹੁਣ ਅੱਧੇ ਕੋਈ ਫੜਨਾ ਪੈਣਾ ਵੀਡੀਓ ਵੂਡੀਓ ਸ਼ੂਟ ਲਈ। ਲੋਕੇਸ਼ਨ ਆ ਰਾਹ ਦਿਖਾ ਰਹੀ ਆ, ਇਹ ਤਾਂ ਜੰਗਲ ਜਿਹੇ ਦੇ ਵਿੱਚ ਨੂੰ ਜਾ ਰਿਹਾ ਰਾਹ। ਬਾਕੀ ਦੇਖਦੇ ਆ ਅੱਗੇ ਜਾ ਕੇ ਕੀ ਬਣਦਾ। ਅੱਗੇ ਤਾਂ ਕੋਈ ਰਾਹ ਨਹੀਂ ਦਿਖਦਾ ਹੈਗਾ। ਅੱਗੇ ਲੈਫਟ ਮੇਰੇ ਖਿਆਲ ਆ ਤਾਂ ਗਏ ਆ। ਦੇਖੋ ਕਿੰਨਾ ਲੋਕੇਸ਼ਨ ਪਾਰਕ ਲੱਗਦੀ ਵੀ ਹੈ ਵੈਸੇ, ਬਾਕੀ ਪਤਾ ਨਹੀਂ। ਚਲੋ ਰੱਬ ਰਾਖਾ, ਦੇਖਦੇ ਆ ਕੀ ਬਣਦਾ ਅੱਗੇ ਆ ਕੇ। ਜੰਗਲ ਜੰਗਲ ਹੀ ਹੈ ਸਾਰੇ ਪਾਸੇ, ਦੇਖੋ ਇਟਲੀ ਦੇ ਜੰਗਲ ਆ ਇਹ। ਡੋਂਕੀ ਲਾਉਣ ਲੱਗਾ ਉੱਥੋਂ ਮੈਂ। ਇੱਕ ਆਹ ਬਣੀ ਆ ਲੋਕੇਸ਼ਨ, ਕੁੱਤਾ ਆਂਦਾ ਪਿਆ ਵਾ ਯਾਰ। ਇੱਧਰ ਦੀ ਲੋਕੇਸ਼ਨ ਦਿਖਾ ਰਿਹਾ ਵਾ, ਬਾਕੀ ਉਹ ਇਟਾਲੀਅਨ ਚ ਲਿਖਿਆ ਹੋਇਆ ਵਾ, ਪਤਾ ਵੀ ਨਹੀਂ ਕੀ ਸਿਸਟਮ ਆ। ਸ਼ੁਕਰ ਆ ਰਾਤ ਮੈਂ ਟੈਕਸੀ ਲੈ ਕੇ ਆ ਗਿਆ ਸੀਗਾ ਏਅਰਪੋਰਟ ਤੋਂ, ਨਹੀਂ ਤਾਂ ਕਿਉਂਕਿ ਇੱਥੋਂ ਜਿਹੜੀ ਮੈਟਰੋ ਆ, ਲੋਕਲ ਟਰਾਂਸਪੋਰਟ ਆ ਹੈਗੀ ਮੇਰੇ ਖਿਆਲ ਇੱਕ ਡੇਢ ਕੁ ਕਿਲੋਮੀਟਰ ਦੂਰ ਪੈਂਦੀ ਆ। ਜੇ ਆਪਾਂ ਪੈਦਲ ਜਾਣਾ ਵਾ ਤਾਂ ਮੇਰੇ ਖਿਆਲ ਵੀਹ ਵੀਹ ਕੁ ਮਿੰਟ ਲੱਗਦੇ ਆ। ਬਾਕੀ ਡਿਪੈਂਡ ਕਰਦਾ ਬੰਦੇ 'ਤੇ ਕਿੰਨੇ ਮਿੰਟ 'ਚ ਪਹੁੰਚ ਸਕਦਾ ਵਾ। ਬਾਕੀ ਦੇਖਦੇ ਆ ਹੁਣ ਕੀ ਬਣਦਾ। ਇਟਲੀ ਦਾ ਜੰਗਲ ਆ ਇਹ, ਦੇਖੋ ਉਹ ਲਿਖਿਆ ਹੋਇਆ ਇਟਾਲੀਅਨ ਚ, ਬਾਕੀ ਪਤਾ ਨਹੀਂ ਇਹਦਾ ਕੀ ਮਤਲਬ ਆ। ਮਾਤਾ ਉਂਦੋ ਪਤਾ ਨਹੀਂ ਕੀ ਲਿਖਿਆ ਹੋਇਆ ਵਾ। ਆਹ ਲਿਖਿਆ ਹੋਇਆ ਵਾ। ਚਲੋ ਜਾਈ ਜਾਂਦੇ ਹਾਂ, ਦੇਖਦੇ ਹਾਂ। ਆਪਾਂ ਤਾਂ ਡੰਡਾ ਚੱਕ ਲਿਆ ਵਾ, ਜੇ ਕੋਈ ਜਾਨਵਰ ਆ ਗਿਆ ਤੇ ਆਪਾਂ ਮਾਰ ਆਪਣੀ ਸੇਫਟੀ ਲਈ ਤਾਂ ਕੁਛ ਕਰਨਾ ਹੀ ਆ ਨਾ। ਇਕੱਲਾ ਹੀ ਆ ਮੈਂ ਵੈਸੇ, ਇੱਦਾਂ ਕੋਈ ਨਹੀਂ ਹੈਗਾ। ਦੇਖੋ ਦੇਖੋ ਵੀ ਯਾਰ, ਚੱਕ ਲਿਆ ਆਪਾਂ ਡੰਡਾ, ਕੋਈ ਨਹੀਂ ਹੈਗਾ। ਗੂਗਲ ਮੈਪ ਦੇ ਸਹਾਰੇ ਜਾ ਰਹੇ ਆ। ਦੇਖੋ ਹੁਣ ਕਿੱਧਰ ਨੂੰ ਲੈ ਕੇ ਜਾ ਰਹੀ ਹੈ ਲੋਕੇਸ਼ਨ। ਜਾਈ ਜਾਣਾ ਬਸ, ਜਲਦੀ ਜਲਦੀ ਚੱਲੀਏ। ਦੇਖਦੇ ਹਾਂ ਹੁਣ।
ਵੈਸੇ ਆ ਲੱਗਦਾ ਪਤਾ ਕਿ ਆਹ ਦੇਖੋ, ਕਿਸੇ ਇਨਸਾਨ ਦਾ ਹੀ ਆ ਪੈਰ ਦਾ ਨਿਸ਼ਾਨ। ਬਾਕੀ ਆ ਗੱਡੀਆਂ, ਮੇਰੇ ਖਿਆਲ ਸਾਈਕਲ ਲੋਕੀ ਯੂਜ਼ ਕਰਦੇ ਆ। ਰਾਹ ਕੋਈ ਖਤਰਾ ਨਹੀਂ ਆ ਵੈਸੇ, ਡੰਡਾ ਸੁੱਟ ਸਕਦੇ ਆ, ਬਟ ਫਿਰ ਵੀ ਆਪਣੀ ਸੇਫਟੀ ਫਸਟ ਆ। ਵੈਸੇ ਅੱਗੇ ਇੱਕ ਬੰਦਾ ਦਿਖਿਆ ਮੈਨੂੰ ਜਾ ਰਿਹਾ ਵਾ, ਥੋੜ੍ਹਾ ਹੌਸਲਾ ਹੋ ਗਿਆ ਕਿ ਹਾਂ, ਖਤਰੇ ਵਾਲਾ ਨਹੀਂ ਹੈਗਾ ਜੰਗਲ, ਕਿ ਆਪਾਂ ਜਾ ਸਕਦੇ ਹਾਂ। ਬਸ ਆਪਾਂ ਪਹੁੰਚਣ ਵਾਲੇ ਹੀ ਆਪਣੀ ਲੋਕੇਸ਼ਨ ਤੇ। ਪਿੱਛੇ ਦੇਖੋ, ਊਂ ਤਾਂ ਡਰ ਡੁਰ ਵੀ ਮਾੜਾ ਮੋਟਾ ਹੀ ਲੱਗਦਾ ਵੈਸੇ ਇੱਦਾਂ ਮੈਨੂੰ। ਵੈਸੇ ਵਧੀਆ ਲੱਗਦਾ ਇੱਦਾਂ ਘੁੰਮਣਾ ਥੋੜ੍ਹੇ ਡੇਂਜਰਸ ਜਗ੍ਹਾ 'ਤੇ। ਉਹ ਡਰ ਗਿਆ। Thank you. ਇੱਕ ਮਿਲਿਆ ਬੰਦਾ, ਮੈਂ ਡਰ ਗਿਆ। ਮੈਂ ਉਹਨੂੰ ਕਿਹਾ, ਮੈਂ ਕਿਹਾ I am scared bro. Finally ਚਲੋ ਹੁਣ ਇੰਨਾ ਫਾਈਨਲ ਆ ਕਿ ਡੇਂਜਰਸ ਨਹੀਂ ਹੈਗਾ, ਠੀਕ ਆ। ਇੱਕ ਉਹ ਮਿਲ ਗਿਆ ਸੀਗਾ ਅੰਕਲ ਜਿਹਾ, ਕੌਣ ਆ, ਸਾਈਕਲਿੰਗ ਕਰਦਾ ਪਿਆ ਸੀਗਾ। ਦੇਖੋ ਆ ਇੱਕ ਘਰ ਵਾ ਇੱਥੇ, ਖੰਡਰ ਜਿਹਾ ਲੱਗਦਾ ਪਿਆ ਪੂਰਾ, ਬਹੁਤ ਜ਼ਿਆਦਾ ਪੁਰਾਣਾ ਲੱਗਦਾ ਪਿਆ ਯਾਰ। ਅੱਗੇ ਰਾਹ ਕਿੱਧਰ, ਰਾਹ ਰਸਤਾ ਹੀ ਲੱਗਦਾ ਬੰਦ ਵਾ। ਜਾਈ ਤਾਂ ਜਾ ਰਹੇ ਆ। ਇੱਕ ਆਦਮੀ ਵੀ ਇੱਧਰ ਨੂੰ ਗਿਆ ਵੈਸੇ ਤਾਂ। ਟ੍ਰੇਨਾਂ ਦੀ ਆਵਾਜ਼ ਹੀ ਤਾਂ ਆ ਰਹੀ ਆ। ਬਾਕੀ ਦੇਖਦੇ ਆ। ਇੱਕ ਆ ਆਇਆ ਵਾ, ਪਤਾ ਨਹੀਂ ਕੀ ਲਿਖਿਆ ਹੋਇਆ ਵਾ, ਇੱਕ ਤਾਂ ਇੰਗਲਿਸ਼ 'ਚ ਵੀ ਨਹੀਂ ਲਿਖਿਆ ਹੋਇਆ। ਚਲੋ ਇੱਕ ਆਹ ਮਿਲ ਗਿਆ ਵਾ ਰਸਤਾ ਫਾਈਨਲੀ। ਦੇਖਦੇ ਹਾਂ ਹੁਣ ਕਿੱਥੇ ਲੈ ਕੇ ਜਾਂਦਾ ਇਹ ਰਸਤਾ ਆਪਾਂ ਨੂੰ। ਲਓ ਜੀ, ਆਪਾਂ ਫਾਈਨਲੀ ਸੇਫ ਵਾਲੇ ਰਸਤੇ ਤੇ ਪਹੁੰਚ ਚੁੱਕੇ ਹਾਂ। ਉਹ ਜਾ ਰਿਹਾ ਵਾ ਜਿਹੜਾ ਆ ਰਿਹਾ ਸੀਗਾ ਅੰਕਲ ਜਿਹਾ, ਜੰਗਲ 'ਚ ਤੁਰਿਆ, ਦਿਖ ਰਿਹਾ ਹੋਣਾ ਤੁਹਾਨੂੰ। ਇਹਦੇ ਕਰਕੇ ਥੋੜ੍ਹਾ ਹੌਸਲਾ ਹੋ ਗਿਆ ਸੀਗਾ। ਇੱਕ ਹੋਰ ਮਿਲ ਗਿਆ ਸੀਗਾ ਸਾਈਕਲ ਤੇ, ਮੈਂ ਡਰ ਗਿਆ, ਮੈਂ ਪਤਾ ਨਹੀਂ ਕੌਣ ਨਿਕਲਿਆ ਸਾਈਡ ਤੋਂ, ਕੋਈ ਜਾਨਵਰ ਤਾਂ ਨਹੀਂ ਆ ਗਿਆ। ਉਹ ਹੱਸਣ ਲੱਗ ਗਿਆ ਵਿਚਾਰਾ। ਚਲੋ ਕੋਈ ਨਾ, ਹੁਣ ਆਪਾਂ ਫਾਈਨਲੀ ਸਟੇਸ਼ਨ ਤੇ ਜਾ ਕੇ ਮਿਲਦੇ ਹਾਂ। ਹੁਣ ਦੇਖੋ ਹੈਲੀਕਾਪਟਰ ਖੜ੍ਹੇ ਨੇ, ਪੁਰਾਣੇ ਆ ਕਾਫੀ, ਕਾਫੀ ਪੁਰਾਣੇ ਲੱਗਦੇ ਪਏ ਆ। ਹੁਣ ਉੱਥੇ ਦੇਖੀਏ ਆਪਾਂ ਕਿੱਥੋਂ ਬੱਸ ਮਿਲਣੀ। ਹਾਂਜੀ, ਆਪਾਂ ਆ ਗਏ ਹਾਂ ਵਾਪਸ ਹੋਟਲ, because ਜਿਹੜੇ ਰਾਹ ਮੈਂ ਜਾ ਰਿਹਾ ਸੀਗਾ ਉੱਧਰ ਕੋਈ ਵੀ ਬੱਸ ਸਟਾਪ ਜਾਂ ਕੋਈ ਬੱਸ ਟਰਮੀਨਲ ਵਗੈਰਾ ਕੁਛ ਨਹੀਂ ਸੀਗਾ, ਅਤੇ ਫਿਰ ਵਾਪਸ ਆਉਣਾ ਪਿਆ। ਹੁਣ ਉੱਥੋਂ ਆਪਾਂ ਟੈਕਸੀ ਲਵਾਂਗੇ ਟਰਮੀਨਲ ਫਾਈਵ 'ਤੇ, ਸੋਰੀ ਟਰਮੀਨਲ ਇੱਕ 'ਤੇ ਜਾਵਾਂਗੇ ਆਪਾਂ ਏਅਰਪੋਰਟ, then ਉੱਥੋਂ ਆਪਾਂ ਟ੍ਰੇਨ ਲਵਾਂਗੇ ਮਿਲਾਨ ਸੈਂਟਰ ਜਾਣ ਲਈ। ਫਿਰ ਆਪਾਂ ਉੱਥੇ ਜਾ ਕੇ ਘੁੰਮਦੇ ਆ ਫਿਰਦੇ ਆ, ਫਿਰ ਵੀਡੀਓ ਵਗੈਰਾ ਬਣਾਉਂਦੇ ਆਪਾਂ। ਠੀਕ, ਟਰਮੀਨਲ ਵਨ ਤੋਂ ਮਿਲੇਗੀ ਟ੍ਰੇਨ ਸਿੱਧੀ milan city ਮੇਨ ਜਿਹੜਾ ਸੈਂਟਰ ਪੈਂਦਾ, ਉੱਥੇ ਜਾਵਾਂਗੇ ਆਪਾਂ ਹੁਣ। ਉੱਥੋਂ ਹੁਣ ਘੁੰਮਾਂਗੇ। ਲੱਗਦਾ ਬਾਹਰ ਆ ਚੁੱਕੀ ਹੈ ਟੈਕਸੀ। ਇਹਨਾਂ ਦੀ ਜਿਹੜੀ ਸਰਵਿਸ ਆ ਹੋਟਲ ਵਾਲਿਆਂ ਦੀ, ਪਰ ਉਹ ਥੋੜ੍ਹੀ ਐਕਸਪੈਂਸਿਵ ਆ। ਨੋ ਪ੍ਰੋਬਲਮ, ਘੁੰਮਣ ਫਿਰਨ ਆਏ ਆ, ਹੁਣ ਖਰਚਾ ਥੋੜ੍ਹਾ ਆਪਾਂ ਦੇਖਣਾ। ਆਹ ਖੜੀ ਆ ਵੈਨ ਜੀ, ਵਿੱਚ ਜਾਵਾਂਗੇ ਹੁਣ ਆਪਾਂ ਟਰਮੀਨਲ ਵਨ ਤੇ ਤੇ ਪਹੁੰਚ ਕੇ ਤੁਹਾਨੂੰ ਕਰਦੇ ਹਾਂ ਕਾਲ। ਆਹ ਵਾਲੀ ਆ ਬੱਸ, ਇੱਥੇ ਜਾਵਾਂਗੇ ਆਪਾਂ। ਹਾਂਜੀ, ਹੁਣ ਆਪਾਂ ਬੈਠ ਚੁੱਕੇ ਹਾਂ ਗੱਡੀ 'ਚ। ਇੱਥੋਂ ਹੁਣ ਆਪਾਂ ਜਾਵਾਂਗੇ ਟਰਮੀਨਲ ਵਨ ਤੇ। ਮਿਲਦੇ ਹਾਂ ਫਿਰ ਉੱਥੇ ਜਾ ਕੇ ਹੁਣ ਮੈਟਰੋ ਸਟੇਸ਼ਨ ਤੇ ਸਿੱਧੇ। ਹਾਂਜੀ, ਆਪਾਂ ਪਹੁੰਚ ਗਏ ਹਾਂ। ਇੱਥੋਂ ਲਵਾਂਗੇ ਹੁਣ ਆਪਾਂ ਟ੍ਰੇਨ ਆਪਣੀ। ਵੀਹ ਕੁ ਮਿੰਟ ਲੱਗਣੇ ਉੱਥੇ ਪਹੁੰਚਣ ਨੂੰ। ਆ ਮਿਲਦੇ ਹਾਂ ਆਪਾਂ ਟ੍ਰੇਨ 'ਚ ਬੈਠ ਕੇ, ਠੀਕ ਆ? ਬਾਏ ਬਾਏ, ਟੇਕ ਕੇਅਰ। ਲਓ ਜੀ, ਬੈਠ ਚੁੱਕੇ ਹਾਂ ਟ੍ਰੇਨ 'ਚ। ਬਾਹਰ ਦਾ ਵਿਊ ਬਹੁਤ ਵਧੀਆ, ਨਾਈਸ ਆ। ਹਾਂਜੀ, ਆਪਾਂ ਜਾ ਰਹੇ ਹਾਂ, ਟ੍ਰੇਨ 'ਚ ਬੈਠ ਚੁੱਕੇ ਹਾਂ। ਵੀਹ ਕੁ ਪੱਚੀ ਕੁ ਮਿੰਟ ਹੋਰ ਲੱਗਣੇ, ਫਿਰ ਪਹੁੰਚ ਜਾਣਾ ਫਾਈਨਲ ਆਪਣੀ ਲੋਕੇਸ਼ਨ ਤੇ। ਬਈ ਪਹੁੰਚ ਗਏ ਆਪਾਂ ਆਪਣੀ ਸਟੇਸ਼ਨ ਤੇ। ਹੁਣ ਇੱਥੋਂ ਦੇਖਦੇ ਹਾਂ ਡੂਮੋ ਦੀ ਮਿਲਾਨੋ ਆ ਜਿਹੜੀ ਲੋਕੇਸ਼ਨ ਤੇ ਜਾਣਾ ਆ। ਦੁਆਮੋ ਕਹਿੰਦੇ ਆ, ਪਤਾ ਨਹੀਂ ਡੂਮੋ। ਚਰਚ ਆ ਉੱਥੇ ਕਾਫੀ ਫੇਮਸ।